ਨਾਲ ਇਸ ਟਾਈਮ ਮੌਜੂਦ ਨੇ ਸੁਰਿੰਦਰ ਸ਼ਾਹ ਜੀ, ਜਿਨ੍ਹਾਂ ਨੂੰ ਤੁਸੀਂ ਆਮ ਟੀਵੀ ਦੇ ਵਿੱਚ ਅਸੀਂ ਦੇਖਦੇ ਹਾਂ, ਪੰਜਾਬ ਹੀ ਨਹੀਂ ਪੂਰਾ ਭਾਰਤ ਜਿਨ੍ਹਾਂ ਨੂੰ ਦੇਖਦਾ, ਕਮੇਡੀਅਨ। ਬਹੁਤ ਬਹੁਤ ਸਰ ਮੁਬਾਰਕਾਂ ਤੁਹਾਨੂੰ, ਇਹ ਸ਼ਹੀਦ ਭਗਤ ਸਿੰਘ ਜਿਨ੍ਹਾਂ ਦਾ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ ਤੁਸੀਂ ਆਏ ਹੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪਾਰਟੀ ਵੱਲੋਂ ਵੀ ਔਰ ਇੱਥੇ ਆਉਣ ਤੇ ਤੁਹਾਡਾ ਮੁਬਾਰਕਬਾਦ। ਅਸੀਂ welcome ਕਰਦੇ ਹਾਂ ਆਪਣੇ ਚੈਨਲ ਵੱਲ ਦੇ। ਸਰ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੂੰ?
ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਸੁਰਿੰਦਰ ਫਰਿਸ਼ਤਾ ਉਰਫ ਘੁਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ ਔਰ ਸਾਰੇ ਪੰਜਾਬ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਔਰ ਬਹੁਤ ਬਹੁਤ ਵਧਾਈ। ਤੁਹਾਡੀ ਆਪਣੀ ਸਰਕਾਰ ਆ ਗਈ ਹੈ ਔਰ ਤੁਸੀਂ ਬਦਲਾਵ ਲਿਆਂਦਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਅੱਜ ਸਰ ਸਾਨੂੰ ਕ੍ਰਾਂਤੀ, ਜਿਵੇਂ ਕਹਿੰਦੇ ਕ੍ਰਾਂਤੀਕਾਰੀ ਦੇਖਣ ਨੂੰ ਇੱਥੇ ਮਿਲ ਰਹੇ ਆ, ਬਹੁਤ ਹੀ ਵੱਡੇ ਲੱਖਾਂ ਦੇ ਅ, ਤਾਦਾਦ ਦੇ ਨਾਲ ਲੋਕ ਜਿਹੜੇ ਇੱਥੇ ਆਏ ਆ ਪਿੰਡਾਂ ਤੋਂ, ਵੱਖ-ਵੱਖ ਕਸਬਿਆਂ ਤੋਂ। ਉਹਨਾਂ ਨੂੰ ਜਿਹੜੇ ਲੋਕ ਨਹੀਂ ਵੀ ਆ, ਜਿਹੜੇ ਆਪ- ਜਿਵੇਂ ਕਿ ਇਸ ਚੈਨਲ ਰਾਹੀਂ ਘਰ ਵਿੱਚ ਬੈਠ ਕੇ ਦੇਖ ਰਹੇ ਆ, ਕੀ ਅਪੀਲ ਕਰਨਾ ਚਾਹੁੰਦੇ ਹੋ ਆਮ ਆਦਮੀ ਪਾਰਟੀ ਨੂੰ ਲੈ ਕੇ, ਕਿੰਨੇ ਕੁ ਖਰੇ ਉਤਰ ਪਾਊਗੀ?
ਹਾਂ, ਵੇਖੋ ਜੀ, ਅ, ਅੱਜ ਦੇਖ ਰਹੇ ਹਾਂ ਇੱਥੇ ਆ ਕੇ ਬੜਾ ਅੱਛਾ ਮਾਹੌਲ ਬਣਿਆ, ਦੂਰ ਦੂਰ ਤੱਕ ਲੋਕ ਨਜ਼ਰ ਆ ਰਹੇ ਨੇ। ਇਹ ਸਾਰੇ ਆਮ ਲੋਕ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬਣਾਈ ਹੈ ਔਰ ਲੋਕਾਂ ਨੂੰ ਖੁਸ਼ੀ ਬਹੁਤ ਹੈ। ਆਮ ਆਦਮੀ ਪਾਰਟੀ ਦੇ ਵਰਕਰ, ਵਲੰਟੀਅਰ, ਅਹੁਦੇਦਾਰ, ਉਹਨਾਂ ਨੂੰ ਖੁਸ਼ੀ ਹੈ ਹੀ ਹੈ, ਪਰ ਜਿਹੜੇ ਆਪੋਜੀਸ਼ਨ, ਜਿਹੜੇ ਆਮ ਲੋਕ ਨੇ, ਉਹ ਵੀ ਅੱਜ ਆਏ ਨੇ, ਭਾਵੇਂ ਉਹ ਸ਼- ਸ਼ਾਮਿਲ ਹੋਏ ਜਾਂ ਨਹੀਂ ਹੋਏ, ਕਿਉਂਕਿ ਖੁਸ਼ੀ ਦਾ ਇੱਕ ਮਾਹੌਲ ਬਣਿਆ ਹੈ। ਭਗਤ ਸਿੰਘ ਦੇ ਜੱਦੀ ਪਿੰਡ ਦੇ ਵਿੱਚ ਇਹ ਸਹੁੰ ਚੁੱਕ ਸਮਾਗਮ ਹੋ ਰਿਹਾ ਹੈ ਔਰ ਪਹਿਲੇ ਪਹਿਲਾ ਬਦਲਾਵ ਇਹ ਹੋਇਆ ਹੈ, ਸਾਡੇ ਭਗਵੰਤ ਮਾਨ ਜੀ ਨੇ ਉਹ ਬਦਲਾਵ ਇਹ ਕੀਤਾ ਹੈ ਵੀ ਸਹੁੰ ਕਿ ਮਹਿਲਾਂ 'ਚ ਨਹੀਂ ਚੁੱਕੀ, ਕਿਸੇ ਭਵਨ 'ਚ ਨਹੀਂ ਚੁੱਕੀ ਔਰ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਚੱਲੇ ਸੀ। ਉਹਨਾਂ ਦੀ ਸੋਚ ਕਰਕੇ ਇਸ ਉਹਨਾਂ ਦੇ ਪਿੰਡ ਵਿੱਚ ਇਹ ਸਹੁੰ ਚੁੱਕ ਸਮਾਗਮ ਹੋ ਰਿਹਾ।
ਜਿਵੇਂ ਕਿ ਤੁਹਾਡਾ ਪਰਸਨਲੀ, ਜਿਵੇਂ ਆਪਾਂ ਪਾਰਟੀਆਂ ਤੋਂ ਵੱਖ ਹੋ ਕੇ ਗੱਲ ਕਰਦੇ ਹਾਂ ਕਿ ਜਿਵੇਂ ਕਿ ਭਗਵੰਤ ਮਾਨ ਦੇ ਨਾਲ ਤੁਹਾਡੇ ਪਹਿਲਾਂ ਤੋਂ ਹੀ ਰਿਲੇਸ਼ਨ ਨੇ, ਕਮੇਡੀਅਨ ਨੇ, ਚਾਹੇ ਫਿਲਮ ਇੰਡਸਟਰੀ ਦੇ ਵਿੱਚ ਤੁਸੀਂ ਰਹੇ ਹੋ, ਉਹ ਵੀ ਰਹੇ ਨੇ, ਤੇ ਜਿਹੜੇ ਲੋਕ ਦੇਖ ਰਹੇ ਨੇ ਉਹਨਾਂ ਨੂੰ ਭਗਵੰਤ ਮਾਨ ਬਾਰੇ ਜਾਂ ਕੀ ਕਹਿਣਾ ਚਾਹੁੰਦੇ ਹੋ ਕਿ ਆਉਣ ਵਾਲਾ ਟਾਈਮ, ਜਿਵੇਂ ਪੰਜਾਬ ਦੇ ਵਿੱਚ ਨਸ਼ੇ ਵਗਦੇ ਆ, ਬੇਰੁਜ਼ਗਾਰੀ ਹੈ, ਬਹੁਤ ਉਮੀਦਾਂ ਲੈ ਕੇ ਬੈਠੇ ਨੇ ਲੋਕ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇਹ 'ਚ ਦੋ ਪੱਖ ਨੇ। ਇੱਕ ਤੇ ਕੇਜਰੀਵਾਲ ਸਾਹਿਬ ਨੇ ਲੋਕਾਂ ਨੂੰ ਜਿਹੜੀਆਂ ਗਰੰਟੀਆਂ ਦਿੱਤੀਆਂ, ਇੱਕ ਉਹ ਨਾਲ ਨਾਲ ਚੱਲੇਗਾ, ਜਿਸ ਤਰ੍ਹਾਂ ਜਿਸ ਤਰ੍ਹਾਂ ਗਰੰਟੀ ਦਿੱਤੀ ਉਹਦੇ ਮੁਤਾਬਕ ਇਹ ਚੱਲੇਗਾ ਪ੍ਰੋਗਰਾਮ। ਇਸ ਤੋਂ ਬਾਅਦ ਸਾਡਾ ਪਹਿਲਾ ਜਿਹੜਾ ਸਾਡਾ ਇਹ ਪੜਾਅ ਹੈ, ਪਹਿਲੀ ਸਾਡੀ ਇਹ ਗੱਲ ਹੈ, ਪਹਿਲ ਕਦਮ ਹੀ ਸਾਡੀ ਇਹ ਹੈ ਵੀ ਪਹਿਲ ਦੇ ਆਧਾਰ ਤੇ ਇਹ ਕੰਮ ਕਰਾਂਗੇ, ਨਸ਼ਾ ਖਤਮ ਕਰਨਾ ਹੈ, ਬੇਰੁਜ਼ਗਾਰੀ ਖਤਮ ਕਰਨੀ ਹੈ, ਕਰਪਸ਼ਨ ਖਤਮ ਕਰਨੀ ਹੈ।
ਜੀ।
ਔਰ ਬੇਰੁਜ਼ਗਾਰੀ ਜਿਹੜੀ ਹੈ ਉਹ ਹੈਗੀ ਹੈ, ਲੋਕ ਜਿਹੜੇ ਕੁਝ ਬਾਹਰ, ਯੂਥ ਬਾਹਰ ਜਾ ਰਿਹਾ ਹੈ ਔਰ ਪੈਸਾ ਵੀ ਇੱਥੋਂ ਬਾਹਰ ਜਾ ਰਿਹਾ ਹੈ, ਉਸ ਚੀਜ਼ਾਂ ਨੂੰ ਅਸੀਂ ਖਤਮ ਕਰਨਾ ਹੈ।
ਜੀ।
ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਸਾਡੀ ਸਰਕਾਰ ਅੱਗੇ ਵਧ ਰਹੀ ਹੈ ਔਰ ਲੋਕਾਂ ਨੂੰ ਦਿੱਲੀ ਨਾਲੋਂ ਵੱਧ ਸਹੂਲਤਾਂ ਮਿਲਣਗੀਆਂ ਔਰ ਇਹ ਚੀਜ਼ਾਂ ਖਤਮ ਹੋਣਗੀਆਂ।
ਲਾਸਟ ਦੇ ਵਿੱਚ ਪੰਜਾਬੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲਾਸਟ ਦੇ ਵਿੱਚ ਕੁਝ ਦੋ ਲਾਈਨਾਂ, ਕਿ ਜਿਵੇਂ ਕਿ ਅੱਜ ਕ੍ਰਾਂਤੀਕਾਰੀ ਆਈ ਹੈ ਇੱਥੇ ਪੰਜਾਬ ਦੇ ਵਿੱਚ ਨਾ, ਬਦਲਾਵ ਹੋਇਆ ਹੈ ਤੇ ਤੁਸੀਂ ਵੀ ਬਹੁਤ ਟਾਈਮ ਜਿਹੜਾ ਇਸ ਲਾਈਨ ਦੇ ਵਿੱਚ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਕਿ ਦੋ ਲਾਈਨਾਂ ਕੁਝ ਪੰਜਾਬ ਦੇ ਲਈ?
ਅਸੀਂ ਇਸ ਤੋਂ ਪਹਿਲੇ ਜਿੱਥੇ ਵੀ ਜਾਣਾ ਕੰਪੇਨਿੰਗ ਤੇ, ਉੱਥੇ ਇਹੋ ਹੀ ਕਹਿੰਦੇ ਹਾਂ, ਰੰਗਲਾ ਪੰਜਾਬ ਬਣੇਗਾ ਔਰ ਸਾਡਾ ਖੁਸ਼ਹਾਲ ਪੰਜਾਬ ਬਣੇਗਾ। ਪੰਜਾਬੀਓ, ਹੁਣ ਤਿਆਰ ਹੋ ਜਾਓ, ਤੁਹਾਡਾ ਉਹ ਵਕਤ ਆ ਗਿਆ ਹੈ, ਰੰਗਲਾ ਪੰਜਾਬ ਬਣ ਰਿਹਾ, ਸੁਨਹਿਰੀ ਪੰਜਾਬ ਔਰ ਸੁਨਹਿਰਾ ਪੰਜਾਬ, ਗੋਲਡਨ ਪੀਰੀਅਡ ਆ ਚੁੱਕਾ ਹੈ ਔਰ ਤੁਸੀਂ ਜਿੰਨੇ ਦੁੱਖ ਸਹੇ ਨੇ, ਓਨਾ ਹੀ ਤੁਹਾਨੂੰ ਸੁੱਖ ਮਿਲੇਗਾ ਔਰ ਬੜਾ ਵਧੀਆ ਇਹ ਮਾਹੌਲ ਬਣਿਆ। ਤੁਸੀਂ ਸਾਰੇ ਜਿੰਨੇ ਵੀ ਐਮਐਲਏ ਹੋ, ਤੁਸੀਂ ਸਾਰੇ ਮਿਨਿਸਟਰ ਹੋ, ਸਾਰੇ ਸੀਐਮ ਹੋ, ਤੁਸੀਂ ਸਿੱਧੀ ਗੱਲ ਐਮਐਲਏ ਨਾਲ ਕਰ ਸਕਦੇ ਹੋ, ਮਿਨਿਸਟਰ ਨਾਲ ਕਰ ਸਕਦੇ ਹੋ, ਸੀਐਮ ਨਾਲ ਕਰ ਸਕਦੇ ਹੋ। ਇਹ ਪਹਿਲਾ ਮੌਕਾ ਮਿਲਿਆ ਹੈ ਇਹ ਆਮ ਆਦਮੀ ਪਾਰਟੀ ਵੱਲੋਂ। ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਆਪਣੇ ਵਾਸਤੇ ਨਹੀਂ, ਲੋਕਾਂ ਵਾਸਤੇ ਕੰਮ ਕਰਦੀ ਹੈ ਔਰ ਦਿੱਲੀ ਨਾਲੋਂ ਵੱਧ ਸਹੂਲਤਾਂ ਮਿਲਣਗੀਆਂ ਸਾਡੇ ਪੰਜਾਬ ਵਾਸੀਆਂ ਨੂੰ, ਕਿਉਂਕਿ ਉਹਨਾਂ ਨੇ ਆਪਣਾ ਇੱਕ ਹੀ ਕੀਮਤੀ ਵੋਟ ਆਪਣੇ ਹਲਕੇ ਦੇ ਉਮੀਦਵਾਰ ਨੂੰ ਪਾ ਕੇ ਜਿਤਾਇਆ ਔਰ ਅੱਜ ਸੀਐਮ ਭਗਵੰਤ ਮਾਨ ਨੂੰ ਭਗਵੰਤ ਮਾਨ ਨੂੰ ਬਣਾਇਆ। ਔਰ ਮੈਨੂੰ ਪੂਰੀ ਉਮੀਦ ਹੈ ਆਮ ਆਦਮੀ ਪਾਰਟੀ ਤੁਹਾਡੇ ਜਿਹੜੇ ਅ, ਮਾਹੌਲ ਨੇ, ਤੁਹਾਡੇ ਜਿਹੜੇ ਕੀਤੇ ਉਹਨਾਂ ਵਾਅਦੇ ਨੇ, ਉਹਨਾਂ ਦੇ ਖਰੀ ਉਤਰੇਗੀ।
Thank you sir, thank you.